ਕਰੋਸ ਕਰਾਉਣੀ ਹੈ ਵੀਰੇ, ਕੀ ਫੀਸ ਆ ਜਾਇਜ਼ ਜੀ?
ਹਜ਼ਾਰ ਰੁਪਏ ਵੀਰੇ।
ਹਜ਼ਾਰ ਰੁਪਿਆ ਫੀਸ ਆ। ਮਾਈਸਰਖਾਨੇ ਕਿੱਥੇ ਘਰ ਰਹਿ ਗਿਆ ਤੁਹਾਡਾ?
ਜੋਧਪੁਰਾ ਹੀ ਸੜਕ ਦੇ ਆਰੇ ਕੋਲੋਂ ਮੁੜਦੀ ਹੈ ਵੀਰੇ, ਲਿੰਕ।
ਹਾਂਜੀ ਬਾਈ ਜੀ, ਅੱਜ ਮੌੜ ਪਸ਼ੂ ਮੰਡੀ ਚ ਆਏ ਆ। ਵੀਹ ਤਰੀਕ ਦੀ, ਇਹ ਹਰੇਕ ਵੀਹ ਤਰੀਕ ਨੂੰ ਲੱਗਦੀ ਹੈ ਵੀਰੇ, ਮਹੀਨੇ ਦੀ ਮਹੀਨੇ ਮੰਡੀ ਆਉਂਦੀ ਆ। ਤੇ ਅੱਜ ਭਰਾ ਆਏ ਆ ਮਾਈਸਰਖਾਨੇ ਤੋਂ, ਪਿੰਡ ਬਾਈ ਦਾ ਮਾਈਸਰਖਾਨਾ ਆ। ਬਹੁਤ ਘੈਂਟ ਝੋਟਾ ਲੈ ਕੇ। ਕਿੰਨੇ ਦੰਦ ਹੋ ਗਏ ਬਾਈ ਇਹ?
ਚਾਰ ਦੰਦ ਹੋ ਗਏ ਵੀਰੇ।
ਚਾਰ ਦੰਦ ਵੀਰੇ, ਕੱਟਾ ਹੋਇਆਗਾ।
ਸਾਢੇ ਤਿੰਨ ਸਾਲਾਂ ਦੀ ਉਮਰ ਹੋ ਗਈ।
ਸਾਢੇ ਤਿੰਨ ਸਾਲਾਂ ਦੀ ਉਮਰ ਹੈ। ਇਹ ਸੇਲ ਵਾਸਤੇ ਤਾਂ ਨਹੀਂ ਲੈ ਕੇ ਆਏ ਇੱਥੇ?
ਨਹੀਂ ਵੀਰੇ, ਦਿਖਾਉਣ ਵਾਸਤੇ ਲੈ ਆਏ।
ਇਹ ਵੇਚਣ ਵਾਸਤੇ ਨਹੀਂ ਵੀਰੇ ਲੈ ਕੇ ਆਏ ਭਰਾ, ਇਹ ਲੈ ਕੇ ਆਏ ਮਸ਼ਹੂਰੀ ਵਾਸਤੇ ਵੀ ਕਈ ਵਾਰੀ ਕਿਸੇ ਭਰਾ ਨੇ ਚੰਗਾ ਕੋਈ ਮੱਝਾਂ ਕ੍ਰਾਸ ਕਰਾਉਣੀਆਂ, ਵਧੀਆ ਬੱਚੇ ਕੋਈ ਘਰੇ ਪੈਦਾ ਕਰਨਾ ਚਾਹੁੰਦਾ। ਬਾਕੀ ਤੁਹਾਨੂੰ ਕੱਟਾ ਤੋੜ ਕੇ ਦਿਖਾਵਾਂਗੇ, ਚੀਜ਼ ਦੇਖੋ। ਮਾੜਾ ਮਾੜਾ ਘੁਮਾ ਦੇ ਵੀਰੇ, ਬਾਕੀ ਸਾਰੀ ਗੱਲਬਾਤ ਬਾਈ ਤੋਂ ਦਿਖਾਵਾਂਗੇ। ਥੋੜਾ ਉਧਰ ਨੂੰ ਤੋਰ ਲਓ ਜੀ, ਕੋਈ ਨਹੀਂ, ਪਿੱਛੇ ਨੂੰ ਘੁਮਾ ਲਓ। ਤੂੰ ਕੱਦ ਦੇਖੋ ਕੱਟੇ ਦਾ ਕਿੱਡਾ, ਮੇਰੇ ਹਿਸਾਬ ਨਾਲ ਯਾਰ। ਕੋਈ ਨਹੀਂ ਕੋਈ ਨਹੀਂ, ਪਿੱਛੇ ਤੋਂ ਦਿਖਾ ਦੇ ਥੋੜਾ ਜਿਹਾ। ਦੇਖ ਬਾਈ ਕਹਿੰਦਾ ਇੱਕ ਇੱਕ ਬੱਚਾ ਹੋਰ ਆ ਕੱਟਾ ਘਰੇ ਰੱਖਿਆ, ਉਹਨੇ ਨਾ ਪੈਰ ਧਰਤਾ ਸੀ ਪੂਛ ਉਹਦਾ ਕਰਕੇ ਕੱਟੀ ਗਈ। ਨਹੀਂ ਕੱਟੇ ਦੀ ਕੁਆਲਿਟੀ ਬਾਹਲੀ ਜ਼ਿਆਦਾ ਚੰਗੀ ਸੀ। ਕੁੰਡਾ ਕੰਡਾ ਵੀ ਬਹੁਤ ਆ। ਕਮਾਲ ਆ ਬਾਈ, ਕੋਈ ਗੱਲ ਨਹੀਂ, ਕਮਾਲ ਆ ਕਮਾਲ ਆ। ਆ ਦੇਖ। ਤੇ ਬਾਈ ਕੀ ਨਾਮ ਆ ਜੀ ਤੁਹਾਡਾ?
ਨਾਮ ਵੀਰੇ ਮੇਰਾ ਮਣੀ ਸਿੱਧੂ।
ਮਣੀ ਸਿੱਧੂ। ਮੋਬਾਈਲ ਨੰਬਰ ਬੋਲ ਦਿਓ ਵੀਰੇ ਤੁਹਾਡਾ।
ਉਨਾਸੀ ਸੱਤ ਸੌ ਇਕੱਤੀ ਇਕਹੱਤਰ ਦੋ ਸੌ ਸਤਵੰਜਾ।
ਉਨਾਸੀ ਸੱਤ ਸੌ ਇਕੱਤੀ ਇਕਹੱਤਰ ਦੋ ਸੌ ਸਤਵੰਜਾ।
ਇਕਹੱਤਰ ਦੋ ਸੌ ਸਤਵੰਜਾ।
ਕਿਸੇ ਵੀ ਭਰਾ ਨੇ ਮੱਝ ਕ੍ਰੋਸ ਕਰਾਉਣੀ ਹੈ ਵੀਰੇ, ਕੀ ਫੀਸ ਆ ਜਾਇਜ਼ ਜੀ?
ਹਜ਼ਾਰ ਰੁਪਏ ਵੀਰੇ।
ਹਜ਼ਾਰ ਰੁਪਿਆ ਫੀਸ ਆ। ਮਾਈਸਰਖਾਨੇ ਕਿੱਥੇ ਘਰ ਰਹਿ ਗਿਆ ਤੁਹਾਡਾ?
ਜੋਧਪੁਰਾ ਹੀ ਸੜਕ ਦੇ ਆਰੇ ਕੋਲੋਂ ਮੁੜਦੀ ਹੈ ਵੀਰੇ, ਲਿੰਕ ਰੋਡ।
ਜਿਹੜੀ ਵੀਰੇ ਮਾਈਸਰਖਾਨੇ ਤੋਂ ਯਾਤਰੀ ਜੋਧਪੁਰ ਨੂੰ ਸੜਕ ਜਾਂਦੀ ਆ, ਉਹ ਤੇ ਬਾਈ ਕਹਿੰਦਾ ਸਾਡਾ ਘਰ ਆ, ਹਜ਼ਾਰ ਰੁਪਿਆ ਮੱਝ ਦੀ ਫੀਸ ਲੈਨੇ ਆ। ਕੋਈ ਵੀ ਦੂਰੋਂ ਨੇੜਿਓਂ ਸੱਜਣ ਆਉਂਦਾ। ਤੇ ਕੱਟੇ ਦੀ ਕੁਆਲਿਟੀ ਬਾਕੀ ਵੀਰੇ ਦੇਖਣ ਵਾਲੀ ਹੈ। ਕਿਹੜੇ ਦਾ ਬੱਚਾ ਆ ਗਿਆ ਇਹ ਆਪ?
ਜਵਰਾਜ ਦਾ ਬੱਚਾ।
ਜਵਰਾਜ ਦਾ ਬੱਚਾ। ਮਾਂ ਕਿੰਨੇ ਕੁ ਦੁੱਧ ਵਾਲੀ ਇਹਦੀ?
ਬਾਈ ਪਲੱਸ ਬਾਈ।
ਬਾਈ ਪਲੱਸ ਜਮਾ ਚੋਇਆ ਵੀਰੇ?
ਹਾਂਜੀ ਹਾਂਜੀ ਵੀਰੇ।
ਦੇਖੋ ਵੀਰੇ, ਬਾਈ ਪਲੱਸ ਵਾਲੀ ਦਾ ਕੱਟਾ ਗਾ ਤੇ ਬੱਚਾ ਆਟੋਮੈਟਿਕ ਹੀ ਚੰਗਾ ਹੋਊ। ਜਿਹੜੇ ਭਰਾਵਾਂ ਨੂੰ ਆਏ ਆ ਨਾ ਵੀ ਟੀਕਿਆਂ ਤੋਂ ਮੱਝਾਂ ਸੀਮਨਾਂ ਤੋਂ ਨਹੀਂ ਰਹਿੰਦੀਆਂ, ਆ ਜਾਓ ਭਰਾਵਾਂ ਤੋਂ ਕ੍ਰਾਸ ਕਰਾ ਲਿਓ। ਪਿੰਡ ਆ ਜੀ ਮਾਈਸਰਖਾਨਾ ਇਹਨਾਂ ਦਾ। ਤੇ ਬਾਕੀ ਬਾਈ ਕਾਰਡ ਦੇ ਦੇਣਗੇ, ਮੋਬਾਈਲ ਨੰਬਰ ਆਪਾਂ ਬੋਲਤਾ। ਇੱਕ ਵਾਰੀ ਵੀਰੇ ਨੰਬਰ ਹੋਰ ਬੋਲ ਦੇ ਯਾਰ।
ਉਨਾਸੀ ਸੱਤ ਸੌ ਇਕੱਤੀ ਇਕਹੱਤਰ ਦੋ ਸੌ ਸਤਵੰਜਾ।
ਠੀਕ ਆ ਬਾਈ, ਧੰਨਵਾਦ। ਬਾਕੀ ਚੀਜ਼ ਦੇਖੋ, ਲੈ ਕੈਮਰਾ ਘੁਮਾ ਦੇ ਮਾੜਾ ਮਾੜਾ, ਕੋਈ ਨਹੀਂ ਦਿਖਾ ਦੇ। ਇੱਥੇ ਹੀ ਰੋਕੀ ਰੱਖੀ ਵੀਰੇ, ਤੂੰ ਪਰੇ ਹੋ ਜਾ ਕਿ ਤੂੰ ਵੀ ਝੋਟਾ। ਆ ਦੇ ਜਵਰਾਜ ਦਾ ਬੱਚਾ।